ਦੋਸਤੋ, ਸੰਤ ਬਲਵੀਰ ਸਿੰਘ ਸੀਚੇਵਾਲ ਨਾ ਜਿਹੜਾ ਬੁੱਢੇ ਨਾਲੇ ਤੋਂ ਵਾਪਸ ਬੁੱਢਾ ਦਰਿਆ ਬਣਾ ਰਹੇ ਹੈ, ਉਹ ਜਿਹੜਾ ਬੁੱਢਾ ਨਾਲਾ ਨਾ ਮਿੱਤਰੋ, ਇੱਥੋਂ ਤੱਕ ਅਫੈਕਟ ਕਰਦਾ। ਆਹ ਨਹਿਰ ਹੈ ਜਿਹੜੀ ਵੱਡੀਆਂ ਨਹਿਰਾਂ ਦੇ ਵਿੱਚੋਂ ਨਿਕਲਦੀ ਹੈ ਮਿੱਤਰੋ, ਹੈਂ। ਤੇ ਇਹ ਨਹਿਰ ਤੋਂ ਅਸੀਂ ਪਾਣੀ ਨਹੀਂ ਭਰ ਕੇ ਲੈ ਕੇ ਜਾਣਾ, ਕਿਉਂਕਿ ਇਹ ਪਾਣੀ ਤਾਂ ਪੋਲਿਊਟ ਹੋ ਗਿਆ। ਤੇ ਆਹ ਦੇਖੋ, ਆਹ ਕੈਨੀ ਬਈ ਮੇਰੀ ਹੈ ਤੇ ਆਹ ਖੜਾ ਆਪਣਾ ਬੰਬੂ ਘਾਟ ਤੇ ਆਹ ਖੜੇ ਆ ਦਰਸ਼ਕ ਵੀਰ। ਤੇ ਇਹ ਕੈਨੀ ਇੱਥੋਂ ਐ ਭਰ ਕੇ ਲੈ ਕੇ ਜਾਂਦੇ ਆ। ਦੋ ਪਿੰਡ ਆ ਪਾਣੀ ਭਰਨ ਵਾਸਤੇ ਮਜਬੂਰ ਹੋ ਗਏ। ਨਹਿਰ ਕੋਲੇ ਵਗ ਰਹੀ ਹੈ, ਨਹਿਰ ਤੋਂ ਨਹੀਂ ਪਾਣੀ ਭਰਨਾ ਬਈ। ਪਰ ਕਿਉਂ ਨਹੀਂ ਭਰਨਾ? ਕਿ ਉਹ ਪੀਣ ਯੋਗ ਨਹੀਂ। ਤੇ ਨਲਕਿਆਂ ਦਾ ਪਾਣੀ ਅਸੀਂ ਭਰਦੇ ਹਾਂ, ਜਿਵੇਂ ਫਰੀਦਕੋਟ ਕੋਲੇ ਨਹਿਰ ਤੋਂ ਲੋਕ ਭਰਦੇ ਆ। ਤਾਂ ਸੀਚੇਵਾਲ ਸਾਹਿਬ ਦਾ ਬਹੁਤ ਧੰਨਵਾਦ ਆ।